ਸ਼ਸ਼ਕਾ ਤੁਸੀਂ ਵੇਖ ਰਹੇ ਹੋ ਪੰਜਾਬੀ ਟੀਵੀ ਪ੍ਰਾਈਮ ਤਹਿਸੀਲ ਸ਼੍ਰੀ ਅਰੰਧਪੁਰ ਸਾਹਿਬ ਦੀਨ ਪੈਂਦੇ ਪਿੰਡ ਹਰੀਪੁਰ ਦੇ ਫੌਜੀ ਜਵਾਨ ਸੁਖਵਿੰਦਰ ਸਿੰਘ 26 ਬਟਾਲੀ ਨੇ ਪੰਜਾਬ ਜਿੱਦੀ ਹੋਈ ਮੌਤ ਤੇ ਪਰਿਵਾਰਕ ਮੈਂਬਰਾਂ ਵੱਲੋਂ ਫੌਜ ਦੇ ਅਫਸਰਾਂ ਤੇ ਸਵਾਲ ਚੁੱਕੇ ਗਏ ਸਨ ਅਤੇ ਅੱਜ ਉਸ ਦਾ ਅੰਤਿਮ ਸੰਸਕਾਰ ਨਮ ਅੱਖਾਂ ਦੇ ਨਾਲ ਕਰ ਦਿੱਤਾ ਗਿਆ। ਅੱਖਾਂ ਦੇ ਨਾਲ ਮਾਂ ਨੇ ਆਪਣੇ ਪੁੱਤ ਦੀ ਆਰਤੀ ਨੂੰ ਮੁੰਡਾ ਦਿੱਤਾ ਤੇ ਇਲਾਕੇ ਦੇ ਵਸਨੀਕਾਂ ਨੇ ਘਰ ਤੋਂ ਅੰਤਿਮ ਸੰਸਕਾਰ ਤੱਕ ਸ਼ਹੀਦ ਸੁਖਵਿੰਦਰ ਸਿੰਘ ਅਮਰ ਰਹੇ ਦੇ ਨਾਰੇ ਲਗਾਉਂਦੇ ਹੋਏ ਪਰਿਵਾਰ ਦਾ ਹੌਸਲਾ ਵਧਾਇਆ। ਹਾਲਾਂਕਿ ਪਰਿਵਾਰ ਦਾ ਮੰਨਣਾ ਹੈ ਕਿ ਉਹਨਾਂ ਨੇ ਆਪਣੇ ਨੌਜਵਾਨ ਪੁੱਤ ਦਾ ਸੰਸਕਾਰ ਕਰ ਦਿੱਤਾ ਹੈ ਪਰ ਉਹਨਾਂ ਨੂੰ ਅਜੇ ਵੀ ਆਰਮੀ ਦੇ ਅਫਸਰ ਵੱਲੋਂ ਇਨਸਾਫ਼ ਨਹੀਂ ਦਿੱਤਾ ਗਿਆ ਤੇ ਨਾ ਹੀ ਉਹਨਾਂ ਵੱਲੋਂ ਕੀਤੀ ਗਈ ਮੰਗ ਨੂੰ ਪੂਰਾ ਕੀਤਾ ਗਿਆ ਹੈ ਪਰ ਫਿਰ ਵੀ ਇਨਸਾਫ਼ ਦੀ ਲੜਾਈ ਲੜਦੇ ਰਹਿਣਗੇ ਉਹਨਾਂ ਨੇ ਇਸ ਮੌਕੇ ਇਲਾਕਾ ਨਿਵਾਸੀਆਂ ਦਾ ਵੀ ਨਾਮ ਅਖਾਂ ਦੇ ਨਾਲ ਧੰਨਵਾਦ ਕੀਤਾ ਜਿਨ੍ਹਾਂ ਨੇ ਉਹਨਾਂ ਦੇ ਇਸ ਲੜਾਈ ਦੇ ਵਿੱਚ ਮੁੰਡੇ ਨਾਲ ਮੁੰਡੇ ਲਾ ਕੇ ਸਾਥ ਦਿੱਤਾ ਨੂਰਪੁਰ ਬੇਦੀ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ ਰਕੇਸ਼ ਰਾਣਾ ਦੀ ਰਿਪੋਰਟ ਹਾਂ ਜੀ ਅੱਲਾ ਸਾਨੂੰ ਇਨਸਾਫ ਮਿਲੇ ਨਹੀਂ ਹੈਗਾ ਜੀ ਪੂਰਾ ਇਨਸਾਫ ਚਾਹੀਦਾ ਸਾਨੂੰ ਠੀਕ ਹੈ ਜੀ ਅਸੀਂ ਉਹਨਾਂ ਦੇ ਕਹਿਣ ਤੇ ਆਪਣੇ ਬੇਡੇ ਦਾ ਸੰਸਕਾਰਤਾ ਕਰ ਦਿੱਤਾ ਪਰ ਸਾਨੂੰ ਇਨਸਾਫ ਨਹੀਂ ਮਿਲਿਆ ਜੀ ਜੋ ਉਹਦਾ ਕਾਤਲ ਹੈਗਾ ਉਹ ਸਾਨੂੰ ਸਾਹਮਣੇ ਦੱਸਣ ਜੀ ਠੀਕ ਹੈ ਜੀ ਉਸ ਤੋਂ ਬਾਅਦ ਸਾਡੀ ਫਿਰ ਆਪਣੀ ਮਾਂ ਦੀ ਤੱਕ ਤੇ ਜਿਹੜੇ 10 ਦਾ ਵੇਜ ਜਿਹੜੀ ਗਲਤੀ ਹੋ ਗਈ ਉਹ ਹੁਣ ਕਹਿੰਦੇ ਉਹ ਕਹਿੰਦੇ ਰਹੇ ਹੁਣ ਕੀ ਆਪਦਾ ਠੀਕ ਕਰਦੇ ਨਹੀਂ ਕੁਝ ਨਹੀਂ ਦਿੰਦਾ ਜਿਦਾਂ ਹਾਂ ਜੀ ਲੱਕੀਰ ਉਹ ਰੇਂਜ ਬੋਲ ਤੋਂ ਮੈਂ ਆ ਜਾਵਾਂ ਕੁਛ ਨਹੀਂ ਚਾਹੀਦਾ ਕੁਛ ਵੀ ਨਹੀਂ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਇਹਦੇ ਪਿੱਛੇ ਜੋ ਵੀ ਕਾਰਨ ਹੋਇਆ ਸਾਨੂੰ ਦੱਸਿਆ ਜਾਵੇ ਸਾਡਾ ਬੇਟਾ 24 ਤਰੀਕ ਨੂੰ ਚੌਂਟ ਚ ਪੁੱਜਿਆ ਜੋ 24 ਨੂੰ ਉਹਦਾ ਕਟਲ ਹੋਇਆ ਜਾਂ ਉਹਦਾ ਮੌਤ ਦਾ ਜਿਹੜਾ ਵੀ ਕਾਰਨ ਹੈਗਾ ਸਾਹਮਣੇ ਆਵੇ ਬਾਕੀ ਸਾਡਾ ਸਾਥ ਬਹੁਤ ਦਿੱਤਾ ਜੇ ਇਲਾਕੇ ਨੇ ਬਹੁਤ ਬਹੁਤ ਧੰਨਵਾਦ ਕਰਦੇ ਜੀ ਇਹਨਾਂ ਦਾ ਜੀ ਸਾਹਮਣੇ ਬਹੁਤ ਸਾਥ ਦਿੱਤਾ ਇਸ ਲੜਾਈ ਚੱਲਦੀ ਰਹਿਣੀ ਜਦ ਤੱਕ ਸਾਡੇ ਮਨ ਨੂੰ ਠੰਡ ਨਹੀਂ ਪੈਣੀ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਣਾ ਇਹ ਸਾਡੀ ਲੜਾਈ ਜਾਰੀ ਹੈ ਜਾਰੀ ਰਹੇਗੀ ਅਸੀਂ ਇਨਸਾਫ ਮੰਗਦੇ ਆ ਮੰਗਦੇ ਆ ਫੇਰ ਵੀ ਮੰਗਣਾ ਹੈ ਧੰਨਵਾਦ ਕਰਦੇ ਆ ਸਾਰਿਆਂ ਦਾ ਬਹੁਤ ਧੰਨਵਾਦ ਜਿੱਦਾਂ ਪਰਿਵਾਰ ਦਾ ਹੁਕਮ ਲੱਗਿਆ ਜੀ ਅੱਜ 9 ਦਿਨ ਤੇ ਬਾਅਦ ਫੌਜੀ ਸੁਖਵਿੰਦਰ ਸਿੰਘ ਦਾ ਅੰਤਿਮ ਸੰਸਕਾਰ ਹੋਇਆ ਰਜਵੀ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਬੇਸ਼ੱਕ ਸਰਕਾਰਾਂ ਨੇ ਸਿਸਟਮਾਂ ਨੇ ਜਿਹੜੀ ਮੰਗ ਦੀ ਕਹੀ ਤਾਂ ਵੇ ਵੱਡੇ ਸਨਮਾਨ ਦੇ ਨਾਲ ਜਿਹੜਾ ਬੱਚੇ ਦਾ ਸੰਸਕਾਰ ਕੀਤਾ ਜਾਵੇ ਉਹਦੀ ਮੌਤ ਦਾ ਇਨਸਾਫ ਪਤਾ ਲੱਗੇ ਵੀ ਅਕਸਰ ਜਨ ਹੋਈ ਕਿਆ ਉਹਦੀ ਜਾਨ ਗਈ ਕਿੱਦਾਂ ਉਸ ਚੀਜ਼ ਨੂੰ ਲੈ ਕੇ ਹਜੇ ਤੱਕ ਆਸ਼ਵਾਸ਼ਣ ਮਿਲੇ ਆ ਚਲੋ ਕੁਝ ਨਿਜਮ ਹੁੰਦੇ ਆ ਪਰਿਵਾਰ ਨੇ ਉਹਨਾਂ ਦੇ ਭਰੋਸਾ ਜਿਤਾ ਲਿਆ ਪਰ ਅਗਲੀ ਗੱਲ ਇਹ ਹੈ ਕਿ ਹਜੇ ਵੀ ਜਿਹੜੀ ਚੀਜ਼ ਸਰਕਾਰਾਂ ਵੱਲ ਤੇ ਹੋਣੀ ਚਾਹੀਦੀ ਤੇ ਇਲਾਕੇ ਦੇ ਲੋਕਾਂ ਨੇ ਕਿਸਾਨਾਂ ਨੇ ਅਮੋਰਚੇ ਵਾਲੇ ਸਾਥੀ ਖੜੇ ਆ ਪੂਰੇ ਟਰੈਕਟਰ ਉੱਤੇ ਅੰਤਿਮ ਯਾਤਰਾ ਉਹਦੀ ਸਜਾ ਕੇ ਫੁੱਲਾਂ ਦੀ ਵਰਖਾ ਕਰਕੇ ਦੇਖੋ ਅਸੀਂ ਮੈਂ ਤਾਂ ਪਹਿਲੇ ਦਿਨ ਤੇ ਕਹਿ ਰਿਹਾ ਕਿ ਜਦਨ ਦਾ ਬੱਚਾ ਸਾਡੇ ਘਰੋਂ ਚਲਾ ਜਾਂਦਾ ਫੌਜ ਵਿੱਚ ਜੇ ਉਹ ਮੜਿਆ ਹੈ ਤਾਂ ਸਾਡਾ ਨਹੀਂ ਤਾਂ ਸ਼ਹੀਦ ਸ਼ਹੀਦ ਸੁਖਵਿੰਦਰ ਸਿੰਘ ਫੌਜੀ ਅਮਰ ਰਹੇ ਦੇ ਨਾਰੇ ਲਗਾਏ ਔਰ ਹਰੇਕ ਇਲਾਕੇ ਦੇ ਲੋਕਾਂ ਦੀ ਭਾਵਨਾ ਹੈ ਮਾ ਇਲਾਕੇ ਦੇ ਸਾਬਕਾ ਫੌਜੀ ਭਾਈਆਂ ਨੂੰ ਸੈਨਿਕਾਂ ਨੂੰ ਰਿਟਾਇਰਾਂ ਨੂੰ ਵੀ ਕਹੂੰਗਾ ਕਿ ਤੁਸੀਂ ਵੀ ਆਪਣੀ ਵੈਲਫੇਅਰ ਨੂੰ ਮਜ਼ਬੂਤ ਕਰੋ ਜਿੱਦਾਂ ਡਾਕਟਰ ਬਜਾੜ ਜੀ ਰੋਸ਼ਨ ਸਾਡੇ ਨਾਲ ਹੈ ਜੀ ਰੋਸ਼ਨ ਲਾਲ ਜੀ ਬ੍ਰਿਗੇਡੀਅਰ ਰਾਜਕੁਮਾਰ ਜੀ ਵੀ ਆਏ ਇਦਾਂ ਇੰਨੀ ਕ ਮਜ਼ਬੂਤੀ ਚਾਹੀਦੀ ਵੀ ਹਰ ਐਂਗਲ ਤੇ ਹਰ ਪੱਖ ਤੇ ਜਿੱਥੇ ਕਿਸੇ ਪਰਿਵਾਰ ਦੀ ਪਿੱਠ ਲੱਗਦੀ ਹੋਵੇ ਕਿਤੇ ਉਹਨੂੰ ਆਪਣਾ ਲੱਗਦਾ ਹੋਵੇ ਵੀ ਮੈਨੂੰ ਇਨਸਾਫ਼ ਮਿਲ ਤੇਰੀ ਹੈ ਉੱਥੇ ਚਟਾਨ ਦੇ ਵਾਂਗ ਉਹਨਾਂ ਨਾਲ ਖੜ੍ਹ ਜੋ ਮੈਂ ਫੇਰ ਦੁਬਾਰਾ ਪਰਿਵਾਰ ਵੱਲੋਂ ਸਾਰੇ ਇਲਾਕੇ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੰਨੇ ਦਿਨ ਔਖੀ ਘੜੀ ਦੇ ਵਿੱਚ ਬੇਸ਼ੱਕ ਸੜਕਾਂ ਦੇ ਰੁਕਣ ਦੀ ਗੱਲ ਹੋਵੇ ਹੋਲੇ-ਮਹੱਲੇ ਵਿੱਚ ਹਾਲਾਤ ਤੁਹਾਡੇ ਸਾਹਮਣੇ ਕਿੱਦਾਂ ਦੇ ਬਣੇ ਸਾਰਾ ਕੁਝ ਤੁਸੀਂ ਦੇਖਿਆ ਪਰ ਲੋਕ ਚਟਾਨ ਦੀ ਤਰ੍ਹਾਂ ਖੜੇ ਰਹੇ ਮੈਂ ਬਾਹਰ ਦੁਬਾਰਾ ਬੇਨਤੀ ਕਰ ਦੂੰਗਾ ਇਨਸਾਫ ਦੀ ਲੜਾਈ ਹਜੇ ਜਾਰੀ ਹੈ ਜਦ ਤੱਕ ਪਰਿਵਾਰ ਦੀ ਤਸੱਲੀ ਨਹੀਂ ਹੁੰਦੀ ਅਸੀਂ ਇਹਨਾਂ ਦੇ ਨਾਲ ਹੈ ਉਸ ਤਰੀਕੇ ਨਾਲ ਜਿਹੜੀ ਲੜਾਈ ਜਾਰੀ ਰੱਖੀ